ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੰਗਤ ਜੀ ਜੇ ਤੁਸੀਂ ਆਪਣੇ ਘਰ ਦੇ ਵਿੱਚ ਬਰਕਤ ਚਾਹੁੰਦੇ ਹੋ ਖੁਸ਼ੀਆਂ ਚਾਹੁੰਦੇ ਹੋ ਤੰਦਰੁਸਤੀ ਚਾਹੁੰਦੇ ਹੋ ਤਾਂ ਮਹਾਪੁਰਖਾਂ ਦੀਆਂ ਦੱਸੀਆਂ ਹੋਈਆਂ ਇਹ ਤਿੰਨ ਗੱਲਾਂ ਪੱਲੇ ਬਣ ਲਓ ਆਪਣੇ ਘਰ ਦੇ ਵਿੱਚ ਇਹ ਤਿੰਨ ਕੰਮ ਕਰਨੇ ਸ਼ੁਰੂ ਕਰਦੋ ਤਾਂ ਘਰ ਦੇ ਵਿੱਚ ਹਮੇਸ਼ਾ ਬਰਕਤ ਰਹੇਗੀ ਕੁਝ ਲੋਕ ਕਹਿੰਦੇ ਆ ਨਾ ਕਿ ਅਸੀਂ ਜਿੰਨਾ ਮਰਜੀ ਕਮਾ ਲਈਏ ਸਾਡੇ ਪੈਸੇ ਦੇ ਵਿੱਚ ਬਰਕਤ ਨਹੀਂ ਰਹਿੰਦੀ ਸਾਡੇ ਘਰ ਦੇ ਵਿੱਚ ਰਿਜਕ 'ਚ ਬਰਕਤ ਨਹੀਂ ਰਹਿੰਦੀ ਘਰ ਦੀ ਪੂਰੀ ਨਹੀਂ ਪੈਂਦੀ ਤਾਂ ਉਹ ਪੂਰੀ ਪੈਣੀ ਸ਼ੁਰੂ ਹੋ ਜਾਵੇਗੀ ਜੇਕਰ ਅਫਾ ਮਹਾਪੁਰਖਾਂ ਦੇ ਦੱਸੇ ਅਨੁਸਾਰ ਇਹ ਤਿੰਨ ਕਰਮ ਕਰ ਲਈਏ ਸਿੱਖਿਆਵਾਂ ਸਾਡੇ ਗੁਰੂਆਂ ਦੀਆਂ ਨੇ ਜੋ ਮਹਾਪੁਰਖ ਜੀ ਸਾਨੂੰ ਸੌਖਾ ਕਰਕੇ ਸਮਝਾਉਂਦੇ ਨੇ ਮਹਾਪੁਰਖ ਜੀ ਕਹਿੰਦੇ ਵੀ ਜੇ ਤੁਸੀਂ ਆਪਣੇ ਘਰ ਦੇ ਵਿੱਚ ਬਰਕਤ ਚਾਹੁੰਦੇ ਹੋ ਨਾ ਪਹਿਲੀ ਗੱਲ ਪੱਲੇ ਬੰਨ ਲਓ ਕਿ ਕਦੇ ਵੀ ਆਪਣੀ ਜ਼ੁਬਾਨ ਤੇ ਥੋੜਾ ਸ਼ਬਦ ਨਹੀਂ ਲੈ ਕੇ ਆਉਣਾ ਬਹੁਤਾ ਕਮਾਂਗੇ ਤਾਂ ਹੀ ਬਹੁਤਾ ਹੋਵੇਗਾ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੋ ਕੋਈ ਵੀ ਤੁਹਾਨੂੰ ਤੁਹਾਡਾ ਹਾਲ ਚਾਲ ਪੁੱਛਦਾ ਏ ਤੁਹਾਡੀ ਸਿਹਤ ਪ੍ਰਤੀ ਪੁੱਛਦਾ ਏ ਤੁਹਾਡੇ ਕਾਰੋਬਾਰ ਦੇ ਬਾਰੇ ਕੁਝ ਪੁੱਛਦਾ ਏ ਤਾਂ ਉਹਨੂੰ ਕਹੋਗੀ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਏ ਮਹਾਪੁਰਖ ਜੀ ਕਹਿੰਦੇ ਘਰ ਦੇ ਵਿੱਚ ਭਾਵੇਂ ਕਿਸੇ ਚੀਜ਼ ਦੀ ਕਮੀ ਵੀ ਹੋਵੇ ਤਾਂ ਵੀ ਹਰ ਇੱਕ ਥਾਂ ਤੇ ਹਰ ਇੱਕ ਬੰਦੇ ਦੇ ਨਾਲ ਆਪਣਾ ਦੁੱਖੜਾ ਨਾ ਰੋਵੋ ਕਿਉਂਕਿ ਕਈਆਂ ਦਾ ਸੋ ਬਾਰ ਆਉਂਦਾ ਹੈ ਨਾ ਕਿ ਉਹ ਜਿੱਥੇ ਹੀ ਬੈਠਦੇ ਨੇ ਉੱਥੇ ਹੀ ਆਪਣੇ ਦੁਖੜੇ ਰੋਣੇ ਸ਼ੁਰੂ ਕਰ ਦਿੰਦੇ ਆ ਕਿ ਮੈਂ ਦੁਖੀ ਆ ਸਾਡੇ ਕਰਦੇ ਵਿੱਚ ਆ ਚੀਜ਼ ਦੀ ਕਰਨੀ ਆ ਤਾਂ ਮਹਾਪੁਰਖ ਜੀ ਕਹਿੰਦੇ ਜਿਹੜੇ ਸ਼ਬਦ ਆਪਾਂ ਵਾਰ-ਵਾਰ ਆਪਣੀ ਜ਼ੁਬਾਨ ਤੇ ਲਿਉਣੇ ਆ ਜਿਹੜੇ ਸ਼ਬਦ ਆਪਾਂ ਵਾਰ-ਵਾਰ ਆਪਣੇ ਮਨ ਦੇ ਵਿੱਚ ਦਰਉਂਦੇ ਰਹਿਣੇ ਆ ਉਹ ਸ਼ਬਦ ਵੀ ਸਤਿ ਹੋਣੇ ਸ਼ੁਰੂ ਹੋ ਜਾਂਦੇ ਆ ਤਾਂ ਜੇ ਹਰ ਵੇਲੇ ਆਪਾਂ ਆਪਣੇ ਆਪ ਨੂੰ ਦੁਖੀ ਦੁਖੀ ਕਹਿੰਦੇ ਰਵਾਂਗੇ ਜਾਂ ਆਪਣੇ ਘਰ ਦੇ ਵਿੱਚ ਥੋੜਾ ਥੋੜਾ ਕਹਿੰਦੇ ਰਵਾਂਗੇ ਤਾਂ ਫਿਰ ਇਹ ਸ਼ਬਦ ਵੀ ਸਿੱਧ ਹੋ ਜਾਂਦੇ ਆ ਇਸ ਕਰਕੇ ਹਰ ਵੇਲੇ ਇਹੋ ਸ਼ਬਦ ਦੀ ਵਰਤੋਂ ਕਰੋ ਕਿ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੈ ਭਾਵੇਂ ਤੁਹਾਡੇ ਕੋਲ ਚੀਜ਼ ਭਾਵੇਂ ਜਿੰਨੀ ਮਰਜ਼ੀ ਹੋਵੇ ਪਰ ਕਹਣਾ ਇਹੋ ਆ ਕਿ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੈ ਪਰ ਕਈਆਂ ਦਾ ਕੀ ਸੁਭਾਅ ਹੈ ਕਿ ਚੀਜ਼ ਕੋਲ ਹੁੰਦਿਆਂ ਹੋਇਆਂ ਵੀ ਨਾ ਕਰ ਦਿੰਦੇ ਆ ਚੀਜ਼ ਕੋਲ ਹੁੰਦਿਆਂ ਹੋਇਆਂ ਵੀ ਕਈ ਕੇ ਵੀ ਸਰਦਾ ਤਾਂ ਸਰਦਾ ਹੀ ਮਸਾਏ ਅਸੀਂ ਬੜੇ ਔਖੇ ਆ ਇਹ ਸੁਭਾਅ ਛੱਡਣਾ ਹੈ ਵਹੀ ਗੁਰੂ ਜੀ ਦੇ ਸ਼ੁਕਰਾਨੇ ਦੇ ਵਿੱਚ ਰਹਿਣਾ ਹੈ ਜਿੰਨਾ ਮਾਲਕ ਨੇ ਦਿੱਤਾ ਹੈ ਨਾ ਉਹਦਾ ਸ਼ੁਕਰਾਨਾ ਕਰਦੇ ਰਹਿਣਾ ਹੈ ਜੋ ਚੀਜ਼ ਜੇ ਕੋਲ ਨਹੀਂ ਆ ਉਹਦਾ ਜ਼ਿਕਰ ਨਾ ਕਰੋ ਉਹਦੇ ਲਈ ਪ੍ਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤ ਨਾ ਕਰੋ ਮਹਾਪੁਰਖ ਜੀ ਕਹਿੰਦੇ ਜੇ ਘਰ ਦੇ ਵਿੱਚ ਬਰਕਤ ਚਾਹੀਦੀ ਹੈ ਨਾ ਤਾਂ ਸਾਡੇ ਕੋਲ ਇਹ ਤਿੰਨ ਚੀਜ਼ਾਂ ਹੋਣੀਆਂ ਬਹੁਤ ਜ਼ਰੂਰੀ ਨੇ ਪਹਿਲਾ ਸਾਦਗੀ ਦੂਜਾ ਸੱਚਾਈ ਇਤਿਹਾਸ ਸਬਰ ਸੰਤੋਖ ਇਹ ਤਿੰਨੇ ਚੀਜ਼ਾਂ ਹੀ ਸਾਡੇ ਘਰ ਦੇ ਵਿੱਚ ਬਰਕਤ ਲੈ ਕੇ ਹੁੰਦੀਆਂ ਨੇ ਪਰ ਜੇ ਘਰ ਸਾਦਗੀ ਦੀ ਜਗ੍ਹਾ ਤੇ ਵਿਖਾਵਾ ਆ ਜਾਵੇ ਸਚਾਈ ਦੀ ਜਗ੍ਹਾ ਤੇ ਬੇਈਮਾਨੀ ਠੱਗੀ ਠੋਰੀ ਆ ਜਾਵੇ ਸਬਰ ਸੰਤੋਖ ਦੀ ਜਗ੍ਹਾ ਤੇ ਲਾਲਚ ਤਾਂ ਫਿਰ ਬੰਦੇ ਦੇ ਕੋਲ ਜਿੰਨਾ ਮਰਜ਼ੀ ਹੋਵੇ ਉਹ ਬੰਦਾ ਕਦੇ ਖੁਸ਼ ਹੋ ਹੀ ਨਹੀਂ ਸਕਦਾ ਉਹਦੀ ਜ਼ਿੰਦਗੀ ਦੇ ਵਿੱਚ ਕਦੇ ਵੀ ਸ਼ਾਂਤੀ ਸਕੂਨ ਆ ਨਹੀਂ ਸਕਦਾ ਕਿਉਂਕਿ ਬੇਈਮਾਨੀ ਦਾ ਪੈਸਾ ਜਿੰਨਾ ਮਰਜ਼ੀ ਕਰਦੇ ਵਿੱਚ ਆ ਜਾਵੇ ਉਹ ਬੇਈਮਾਨੀ ਦੇ ਪੈਸੇ ਦੇ ਨਾਲ ਜਿੰਨੀਆਂ ਮਰਜ਼ੀ ਬੰਦਾ ਸੁੱਖ ਸੁਵਿਧਾ ਖਰੀਦ ਲਵੇ ਬੇਈਮਾਨੀ ਦਾ ਪੈਸਾ ਸਾਨੂੰ ਸੁਖੀ ਨਹੀਂ ਕਰ ਸਕਦਾ ਸਭ ਤੋਂ ਪਹਿਲਾਂ ਬੇਈਮਾਨ ਬੰਦੇ ਦੀ ਨੀਂਦ ਉੱਡਦੀ ਆ ਉਹ ਰਾਤ ਨੂੰ ਸੌਂ ਨਹੀਂ ਸਕਦਾ ਕਿਉਂਕਿ ਹਰ ਵੇਲੇ ਤਾਂ ਮਨ ਤੇ ਬੋਝ ਪਿਆ ਰਹਿੰਦਾ ਕਿ ਮੇਰੀ ਬੇਈਮਾਨੀ ਮੇਰਾ ਝੂਠ ਫੜਿਆ ਨਾ ਜਾਵੇ ਰਾਤਾਂ ਦੀ ਨੀਂਦ ਉੱਡ ਜਾਂਦੀ ਹੈ ਦਿਨ ਦਾ ਚੈਨ ਉੱਡ ਜਾਂਦਾ ਹੈ ਫਿਰ ਸਰੀਰ ਨੂੰ ਲੱਗਦੀਆਂ ਨੇ ਬਿਮਾਰੀਆਂ ਮਹਾਪੁਰਖ ਜੀ ਕਹਿੰਦੇ ਬੇਈਮਾਨੀ ਦਾ ਪੈਸਾ ਤਾਂ ਸਾਡੇ ਘਰ ਦੀਆਂ ਸਾਰੀਆਂ ਚੀਜ਼ਾਂ ਨੂੰ ਉਡਾ ਕੇ ਲੈ ਜਾਂਦਾ ਹੈ ਸੁੱਖ ਚੈਨ ਤੰਦਰੁਸਤੀ ਕਰਦੀਆਂ ਖੁਸ਼ੀਆਂ ਸਭ ਕੁਝ ਬੇਈਮਾਨੀ ਦੇ ਪੈਸੇ ਦੇ ਨਾਲ ਰੋੜ ਜਾਂਦੀਆਂ ਨੇ ਇਸ ਕਰਕੇ ਹੱਕ ਸੱਚ ਦੀ ਕਿਰਤ ਕਮਾਈ ਕਰਨੀ ਆ ਇਮਾਨਦਾਰੀ ਦੀ ਕਿਰਤ ਕਰਨੀ ਆ ਕਿਉਂਕਿ ਇਮਾਨਦਾਰੀ ਦੀ ਕਿਰਤ ਦੇ ਵਿੱਚ ਹੀ ਬਰਕਤ ਆਨੇ ਉੱਤਮੀ ਮਿਹਨਤੀ ਕਿਰਤੀ ਬੰਦੇ ਦੀ ਵਾ ਹਮੇਸ਼ਾ ਗੁਰਨਾਨਕ ਪਾਤਸ਼ਾਹ ਜੀ ਦੇ ਹੱਥ ਵਿੱਚ ਹੁੰਦੀ ਆ ਗੁਰਨਾਨਕ ਪਾਤਸ਼ਾਹ ਜੀ ਨੇ ਸਾਨੂੰ ਖੁਦ ਇਹ ਮੱਤ ਦਿੱਤੀ ਆ ਇਹ ਸਿੱਖਿਆ ਦਿੱਤੀ ਆ ਕਿ ਹੱਕ ਸੱਚ ਦੀ ਕਿਰਤ ਕਰੋ ਨਾਮ ਜਪੋ ਵੰਡ ਕੇ ਸ਼ਕੋ ਇਹ ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਸਿੱਖਿਆਵਾਂ ਨੇ ਤਾਂ ਜੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਚਾਹੀਦੀਆਂ ਨੇ ਕਲਗੀ ਤਰਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਚਾਹੀਦੀਆਂ ਨੇ ਤਾਂ ਫਿਰ ਸਾਨੂੰ ਉਹਨਾਂ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਅਨੁਸਾਰ ਚੱਲਣਾ ਪੈਣਾ ਹੈ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਇਹ ਦਸਵੰਦ ਕੱਢਣਾ ਨਹੀਂ ਜ਼ਰੂਰੀ ਆ ਤੇ ਉਹ ਦਸਵੰਦ ਨੂੰ ਲੋੜਵੰਦ ਗਰੀਬ ਦੀ ਮਦਦ ਤੇ ਵਿੱਚ ਵੀ ਆਪਾਂ ਲਾ ਸਕਦੇ ਆ ਗੁਰੂ ਜੈਪੀ ਨੇ ਸਾਨੂੰ ਆਪ ਹੀ ਇਹ ਦਸਵੰਦ ਨੂੰ ਲੇਖੇ ਲਾਉਣਾ ਸਿਖਾਇਆ ਏ ਗੁਰੂ ਸਾਹਿਬ ਜੀ ਕਹਿੰਦੇ ਜਦੋਂ ਤੂੰ ਆਪਣੀ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਦ ਕੱਢਦਾ ਏ ਗੁਰੂ ਘਰ ਲੈ ਕੇ ਆਉਣ ਲੱਗਦਾ ਏ ਪਹਿਲਾਂ ਆਪਣੇ ਆਸ-ਪਾਸ ਦੇਖ ਕਿ ਤੇਰੇ ਆਂਡ ਗਮਾੜ ਦੇ ਵਿੱਚ ਗਲੀ ਮਹੱਲੇ ਦੇ ਵਿੱਚ ਤੇਰੀ ਰਿਸ਼ਤੇਦਾਰੀ ਦੇ ਵਿੱਚ ਕੋਈ ਲੋੜਵੰਦ ਕੋਈ ਗਰੀਬ ਤਾਂ ਨਹੀਂ ਹੈ ਜੇ ਹੈ ਤਾਂ ਤੂੰ ਉਹਦੀ ਮਦਦ ਕਰ ਉਹ ਦਸਵੰਦ ਉਹਦੀ ਮਦਦ ਦੇ ਵਿੱਚ ਲਾ ਦੇ ਤੇਰਾ ਉਹ ਦਸਵੰਦ ਸਾਡੇ ਚਰਨਾਂ ਦੇ ਵਿੱਚ ਪ੍ਰਮਾਣ ਹੋ ਜਾਵੇਗਾ ਕਿਉਂਕਿ ਗਰੀਬ ਦਾ ਉਹ ਗੁਰੂ ਦੀ ਗੋਲਖ ਇਹ ਗੁਰੂ ਸਾਹਿਬ ਜੀ ਨੇ ਹੀ ਕੀਤਾ ਹੈ ਤਾਂ ਆਪਾਂ ਆਪਣੀ ਹੱਕ ਸੱਚ ਦੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਕੱਢਿਆ ਹੋਇਆ ਦਸਵੰਦ ਗਰੀਬ ਦੇ ਲੋੜਵੰਦ ਦੇ ਮਦਦ ਦੇ ਵਿੱਚ ਲਾ ਸਕਦੇ ਆ ਬਾਕੀ ਗੁਰੂ ਘਰ ਦੇ ਵਿੱਚ ਵੀ ਚੱਲ ਰਹੀਆਂ ਸੇਵਾਵਾਂ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ ਗੁਰੂ ਸਾਹਿਬ ਜੀ ਸਾਡੇ ਕੱਟੇ ਹੋਏ ਦਸਵੰਦ ਨੂੰ ਵੀ ਬੜਾ ਰੰਗ ਭਾਗ ਲੰਮਦੇ ਨੇ ਜੇ ਆਪਾਂ ਇਮਾਨਦਾਰੀ ਦੇ ਨਾਲ ਦਸਵੰਦ ਕੱਢਦੇ ਆ ਨਾ ਉਹ ਦਸਵੰਦ ਨੂੰ ਵੀ 10 ਗੁਣਾ ਕਰਕੇ ਸਾਨੂੰ ਵਾਪਸ ਮੋੜਦੇ ਆ ਬਾਕੀ ਜਦੋਂ ਵੀ ਆਪਣੀ ਹੱਕ ਸੱਚ ਦੀ ਕਿਰਤ ਕਮਾਈ ਨੂੰ ਲੈ ਕੇ ਲਮਣਾ ਥੋੜੀ ਜਾਂਚ ਪੜਤਾਲ ਜ਼ਰੂਰ ਕਰ ਲੈਣੀ ਚਾਹੀਦੀ ਆ ਸਾਡਾ ਦਸਵੰਦ ਗਲਤ ਹੱਥਾਂ ਦੇ ਵਿੱਚ ਨਹੀਂ ਜਾਣਾ ਚਾਹੀਦਾ ਅਸਲ ਲੋੜਵੰਦ ਦੇ ਕੋਲ ਜਾਣਾ ਚਾਹੀਦਾ ਹੈ ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਨਾ ਕੁਝ ਲੋਕ ਐਸੇ ਵੀ ਆ ਜੋ ਆਪਣਾ ਦੁਖੜਾ ਰੋ ਕੇ ਮਜਬੂਰੀ ਦੱਸ ਕੇ ਕਈ ਵਾਰ ਭਲੇ ਬੰਦੇ ਦੀ ਪੁਲਮਾਨ ਸੀਦਾ ਫਾਇਦਾ ਚੁੱਕ ਜਾਂਦੇ ਆ ਕਈ ਵਾਰ ਇਹ ਠੱਗ ਬੇਈਮਾਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਵੀ ਇਹ ਬੰਦਾ ਬਹੁਤ ਨੇਕ ਦਿਲ ਇਨਸਾਨ ਆ ਗਰੀਬਾਂ ਦੀ ਮਦਦ ਕਰਦਾ ਏ ਨਨ ਕਈ ਵਾਰ ਚੋਰ ਹੀ ਸਾਧ ਦੇ ਭੇਸ ਦੇ ਵਿੱਚ ਆ ਕੇ ਉਹਨੂੰ ਠੱਗ ਲੈਂਦੇ ਨੇ ਦੁੱਖ ਦੱਸ ਕੇ ਮਜਬੂਰੀ ਦੱਸ ਕੇ ਉਹਦੇ ਤੋਂ ਪੈਸੇ ਲੈ ਲੈਣੇ ਉਧਾਰ ਕਹਿ ਕੇ ਲੈ ਲੈਣੇ ਫਿਰ ਵਾਪਸ ਨਹੀਂ ਮੋੜਨੇ ਤਾਂ ਜਦੋਂ ਕਿਸੇ ਇਮਾਨਦਾਰ ਸੱਚੇ ਸੁੱਚੇ ਬੰਦੇ ਦੇ ਨਾਲ ਇਸ ਤਰ੍ਹਾਂ ਧੋਖਾ ਧੜੀ ਹੋ ਜਾਵੇ ਉਹਦਾ ਵਿਸ਼ਵਾਸ ਇੱਕ ਵਾਰ ਟੁੱਟ ਜਾਵੇ ਤਾਂ ਕਈ ਵਾਰ ਫਿਰ ਉਹ ਦੁਬਾਰਾ ਵਿਸ਼ਵਾਸ ਨਹੀਂ ਕਰ ਪਾਉਂਦਾ ਇਸ ਕਰਕੇ ਕਈ ਵਾਰ ਅਸਲ ਲੋਣਵੰਦ ਗਰੀਬ ਮਦਦ ਤੋਂ ਮਾਝੇ ਰਹ ਜਾਂਦੇ ਨੇ ਕਿਉਂਕਿ ਜਿਸ ਬੰਦੇ ਦੇ ਨਾਲ ਇੱਕ ਵਾਰ ਥੱਗੀ ਹੋ ਗਈ ਕਿਸੇ ਨੇ ਉਹਦਾ ਵਿਸ਼ਵਾਸ ਤੋੜ ਦਿੱਤਾ ਤਾਂ ਫਿਰ ਉਹਦੇ ਲਈ ਸਾਰੇ ਠੱਗ ਬੇਈਮਾਨ ਹੀ ਹੋ ਜਾਂਦੇ ਆ ਉਹ ਛੇਤੀ ਕੀਤੇ ਕਿਸੇ ਤੇ ਯਕੀਨ ਨਹੀਂ ਕਰ ਸਕਦਾ ਮਹਾਪੁਰਕੇ ਜੀ ਕਹਿੰਦੇ ਵੀ ਜਿਹੜੇ ਠੱਗ ਬਿਰਤੀ ਵਾਲੇ ਲੋਕ ਨੇ ਜੋ ਕਿਸੇ ਇਮਾਨਦਾਰ ਬੰਦੇ ਨੂੰ ਧੋਖਾ ਦਿੰਦੇ ਨੇ ਉਹਦੀਆਂ ਬਾਦ ਅਸੀਂ ਸਾ ਤਾਂ ਲੈਂਦੇ ਹੀ ਲੈਂਦੇ ਨੇ ਬਲਕਿ ਕਈ ਲੋੜਵੰਦ ਕਈ ਗਰੀਬਾਂ ਦੀਆਂ ਵਦਵਾਵਾਂ ਵੀ ਇਨ੍ਹਾਂ ਠੱਗਾਂ ਬੇਈਮਾਨਾਂ ਨੂੰ ਲੱਗਦੀਆਂ ਨੇ ਇਸ ਕਰਕੇ ਹੱਕ ਸੱਚ ਦੀ ਕਿਰਤ ਕਮਾਈ ਕਰਨੀ ਚਾਹੀਦੀ ਹੈ ਤਾਂ ਸਾਨੂੰ ਉਹਦੀ ਇਹ ਵਹੀ ਗੁਰੂ ਜੀ ਨੇ ਸਾਨੂੰ ਸੋਨਾ ਸ਼ਰੀਰ ਇਸੇ ਕਰਕੇ ਦਿੱਤਾ ਹੈ ਵੀ ਇਹ ਸ਼ਰੀਰ ਦੇ ਨਾਲ ਆਪਾਂ ਜਿੰਨੀ ਮਿਹਨਤ ਕਰਾਂਗੇ ਨਾ ਉਨਾ ਹੀ ਸਾਡਾ ਫਲ ਆਉਣਾ ਹੈ ਉਨਾ ਹੀ ਇਹ ਸ਼ਰੀਰ ਨੇ ਤੰਦਰੁਸਤ ਰਹਿਣਾ ਹੈ ਗੁਰਨਾਣਕ ਪਾਤਸ਼ਾਹ ਕਹਿੰਦੇ ਦੱਬ ਕੇ ਵਾਹ ਰੱਜ ਕੇ ਖਾ ਤਾਂ ਬਸ ਆਪਾਂ ਆਪਣੇ ਗੁਰਨਾਣਕ ਪਾਤਸ਼ਾਹ ਜੀ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਅਨੁਸਾਰ ਚੱਲਣਾ ਹੈ ਸੰਗਤ ਜੀ ਕਈ ਲੋਕ ਕਹਿ ਦਿੰਦੇ ਨਾ ਪੁਰਾਣੇ ਸਮੇਂ ਬੜੇ ਚੰਗੇ ਸਨ ਅੱਜ ਦਾ ਸਮਾਂ ਬੜਾ ਖਤਰਨਾਕ ਹੈ ਸਮਾਂ ਬੜਾ ਮਾੜਾ ਹੈ ਸਮਾਜ ਚੰਗਾ ਮਾੜਾ ਨਹੀਂ ਹੁੰਦਾ ਇਨਸਾਨ ਚੰਗਾ ਮਾੜਾ ਹੁੰਦਾ ਹੈ ਇਨਸਾਨ ਦੀ ਸੋਚ ਦੇ ਵਿੱਚ ਜਦੋਂ ਬਦਲਾਅ ਆਉਂਦਾ ਹੈ ਨਾ ਉਦੋਂ ਹੀ ਸਮਾਂ ਬਦਲਦਾ ਹੈ ਜੇ ਸੋਚ ਚੰਗੀ ਆ ਤਾਂ ਸਮਾਂ ਚੰਗਾ ਹੈ ਜੇ ਸੋਚ ਹੀ ਮਾੜੀ ਆ ਕਾ ਫਿਰ ਸਭ ਕੁਝ ਮਾੜਾ ਹੁੰਦਾ ਹੈ ਪੁਰਾਣੇ ਸਮੇਂ ਚੰਗੇ ਕਿਉਂ ਸਨ ਕਿਉਂਕਿ ਪੁਰਾਣੇ ਸਮੇਂ ਦੇ ਲੋਕਾਂ ਦੇ ਮਨ ਸਾਫ਼ ਸੀ ਸਾਦਗੀ ਸੀ ਉਹਨਾਂ ਦੇ ਪੱਲੇ ਸੱਚਾਈ ਸੀ ਸਬਰ ਸੰਤੋਖ ਸੀ ਘਰਾਂ ਦੇ ਵਿੱਚ ਪ੍ਰੇਮ ਪਿਆਰ ਏਕਤਾ ਇਤਿਫਾਕ ਸੀ ਇਸ ਕਰਕੇ ਪੁਰਾਣੇ ਸਮੇਂ ਚੰਗੇ ਸਨ ਪਰ ਅੱਜ ਦੇ ਸਮੇਂ ਦੇ ਵਿੱਚ ਵਿਖਾਵਾ ਆ ਗਿਆ ਅੱਜ ਦੇ ਸਮੇਂ ਦੇ ਵਿੱਚ ਝੂਠ ਬੇਈਮਾਨੀ ਵਧ ਗਈ ਆ ਲਾਲਚ ਵਧ ਗਿਆ ਹੈ ਇਸੇ ਕਰਕੇ ਹੀ ਤਾਂ ਸਮਾ ਮਾੜਾ ਹੋ ਰਿਹਾ ਹੈ। ਸੋ ਮੁੱਖ ਦੀ ਗੱਲ ਇਹ ਹੈ ਕਿ ਬੰਦੇ ਦੀ ਸੋਚ ਚੰਗੀ ਮਾੜੀ ਹੁੰਦੀ ਹੈ ਤੇ ਸੋਚ ਹੀ ਸਾਡੇ ਸਮੇ ਨੂੰ ਚੰਗਾ ਮਾੜਾ ਬਣਾਉਂਦੀ ਆ। ਇਸ ਕਰਕੇ ਆਪਣੀ ਸੋਚ ਦੇ ਵਿੱਚ ਸੱਚਾਈ ਰੱਖਣੀ ਆ, ਇਮਾਨਦਾਰੀ ਰੱਖਣੀ ਆ, ਨੀਅਤ ਸੱਚੀ ਸੁੱਚੀ ਹੋਵੇ ਤਾਂ ਪਰਮ ਪਿਤਾ ਪਰਮਾਤਮਾ ਜੀ ਹਰ ਥਾਂ ਤੇ ਸਹਾਤ ਦਿੰਦੇ ਆ, ਹਰ ਕੰਮ ਦੇ ਵਿੱਚ ਬਰਕਤ ਪਾਉਂਦੇ ਆ। ਤਾਂ ਸਾਡੀ ਸੋਚ ਦੇ ਵਿੱਚ ਸੱਚਾਈ ਕਿਵੇਂ ਆਵੇਗੀ? ਸੋਚ ਦੇ ਵਿੱਚ ਇਮਾਨਦਾਰੀ ਕਿੰਜ ਆਵੇਗੀ ਜਦੋਂ ਅਸੀਂ ਗੁਰੂ ਦੇ ਲੜ ਲੱਗਾਂਗੇ ਜਦੋਂ ਗੁਰੂ ਦਾ ਗਿਆਨ ਹਾਸਲ ਕਰਾਂਗੇ ਇਸ ਕਰਕੇ ਰੋਜ਼ਾਨਾ ਸਵੇਰੇ ਉੱਠਦੇ ਅਨਸਾਰ ਪਹਿਲਾਂ ਗੁਰਬਾਣੀ ਦਾ ਪਾਠ ਕਰਨਾ ਹੈ ਆਪਣੇ ਗੁਰੂ ਦਾ ਗਿਆਨ ਹਾਸਲ ਕਰਨਾ ਹੈ ਇਹ ਗੁਰਬਾਣੀ ਦਾ ਪਾਠ ਗੁਰੂ ਦਾ ਗਿਆਨ ਆ ਗੁਰੂ ਸਾਹਿਬ ਜੀ ਨੇ ਗੁਰਬਾਣੀ ਦੇ ਰਾਹੀਂ ਸਾਨੂੰ ਜ਼ਿੰਦਗੀ ਜਿਉਣ ਦਾ ਢੰਗ ਦੱਸਿਆ ਹੈ ਕਿ ਅਸੀਂ ਇਹ ਦੁਨੀਆਦਾਰੀ ਦੇ ਵਿੱਚ ਕਿੰਜ ਵਿਚਰਨਾ ਹੈ ਸੋ ਆਪਣੇ ਦਿਨ ਦੀ ਸ਼ੁਰੂਆਤ ਗੁਰਬਾਣੀ ਦੇ ਪਾਠ ਤੋਂ ਕਰਨੀ ਆ ਕੁਝ ਲੋਕ ਕਹਿ ਦਿੰਦੇ ਹਨ ਕੀੜਾ ਪਾਠ ਕਰੀਏ ਕਿੰਜ ਕਰੀਏ ਤਬਾ ਸਮਰਤ ਵੇਲੇ ਉਠੋ ਇਸ਼ਨਾਨ ਕਰੋ ਪੰਜ ਬਾਣੀਆਂ ਦਾ ਨਿਤਨੇਮ ਕਰ ਲਓ ਜਿੱਦਨ ਸਾਡਾ ਪੰਜ ਬਾਣੀਆਂ ਦਾ ਨਿਤਨੇਮ ਪੱਕਾ ਹੋ ਗਿਆ ਸਾਡੇ ਉਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਲਗੀ ਤਰਪਾਸ਼ ਜੀ ਦੀ ਐਸੀ ਕਿਰਪਾ ਹੋਣੀ ਹੈ ਵੀ ਫਿਰ ਉਹ ਕਿਰਪਾ ਸੰਭਾਲਿਆ ਵੀ ਸੰਭਾਲੀ ਨਹੀਂ ਜਾਂਦੀ ਪੰਜ ਬਾਣੀਆਂ ਅਮਰਤ ਵੇਲੇ ਦੀਆਂ ਸ਼ਾਮ ਵੇਲੇ ਰਹਿਰਾਸਾਂ ਸੌਣ ਲੱਗਿਆਂ ਕੀਰਤਨ ਸੁਹਿਲਾ ਸਾਜ਼ ਦੀ ਦੀ ਬਾਣੀ ਦਾ ਪਾਠ ਕਰ ਗਏ ਇਹ ਸੱਤ ਬਾਣੀਆਂ ਦਾ ਨੇਮ ਕਿਤੇ ਸਾਜੋਂ ਮਿਲ ਜਾਵੇ ਸਮਝੋ ਸਭ ਕੁਝ ਮਿਲ ਗਿਆ ਜਦੋਂ ਆਪਾਂ ਬਾਣੀ ਦਾ ਪਾਠ ਕਰਦੇ ਆ ਨਾ ਸਾਡੇ ਮਨੰਦਰ ਸ਼ਾਂਤੀ ਸੁਖੋਨੰਦਾਈ ਕਿਉਂਕਿ ਗੁਰੂ ਦੇ ਗੁਣ ਸਾਡੇ ਅੰਦਰ ਆਉਣੇ ਸ਼ੁਰੂ ਹੋ ਜਾਂਦੇ ਆ ਸੋ ਗੁਰਬਾਣੀ ਦਾ ਪਾਠ ਜਰੂਰ ਕਰਨਾ ਹੈ ਦਿਨ ਦੀ ਸ਼ੁਰੂਆਤ ਗੁਰਬਾਣੀ ਦਾ ਪਾਠ ਕਰਕੇ ਗੁਰਸਹਿਬ ਜੀ ਦੀ ਅਗੇ ਅਰਦਾਸ ਬੇਨਤੀ ਕਰਕੇ ਕਰਨੀ ਆ ਤਾਂ ਸਾਰਾ ਦਿਨ ਵਧੀਆ ਲੰਘੇਗਾ ਸਾਲ ਦੇ ਨਾਲ ਸਭ ਕੁਝ ਵਧੀਆ ਹੋਵੇਗਾ ਗੁਰੂ ਸਾਹਿਬ ਜੀ ਨੇ ਆਪੇ ਹੀ ਰਾਹ ਦਿਖਾਈ ਜਾਣਾ ਹੈ ਤੇ ਜੇ ਆਪਾਂ ਗੁਰੂ ਦੇ ਦੱਸੀ ਹੋਈ ਰਾਹ ਤੇ ਚੱਲਾਂਗੇ ਤਾਂ ਉਹ ਰਾਹ ਦੇ ਉੱਤੇ ਖੁਸ਼ੀਆਂ ਸੁੱਖ ਸ਼ਾਂਤੀ ਆ ਬਰਕਤਾਂ ਨੇ ਪਰ ਜੇ ਅਸੀਂ ਜ਼ਰੂਰ ਤੇ ਉਲਟ ਚੱਲਾਂਗੇ ਤੇ ਦੁੱਖ ਦਲਿੱਤਰ ਚਿੰਤਾਵਾਂ ਪਰੇਸ਼ਾਨੀਆਂ ਬਿਮਾਰੀ ਆ